ਪਠਾਨਕੋਟ ਦੇ ਮੁਹੱਲਾ ਸੈਲੀ ਕੁੱਲੀਆਂ ਵਾਰਡ ਨੰਬਰ ਤੇਈ ਕਬੀਰ ਨਗਰ ਦੇ ਲੋਕਾਂ ਵੱਲੋਂ ਪਾਰਸ਼ਦ ਅਤੇ ਨਿਗਮ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਮੁਹੱਲੇ ਵਿੱਚ ਪਿਛਲੇ ਦਸ ਪੰਦਰਾਂ ਸਾਲ ਤੋਂ ਪਾਣੀ ਦੀ ਸਮੱਸਿਆ ਆ ਰਹੀ ਹੈ ਅਤੇ ਜੇਕਰ ਪਾਣੀ ਆਉਂਦਾ ਵੀ ਹੈ ਤਾਂ ਉਹ ਵੀ ਗੰਦਾ। ਇਸ ਬਾਰੇ ਕਈ ਵਾਰ ਪਾਰਸ਼ਦ ਨੂੰ ਵੀ ਕਿਹਾ ਗਿਆ ਹੈ, ਪਰੰਤੂ ਉਹਨਾਂ ਵੱਲੋਂ ਵੀ ਪਾਣੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਸ ਮੌਕੇ ਲੋਕਾਂ ਨੇ ਕਿਹਾ, ਜਦੋਂ ਇਲੈਕਸ਼ਨ ਆਉਂਦੇ ਹਨ ਤਾਂ ਇਹ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਹਨ, ਪਰੰਤੂ ਇਲੈਕਸ਼ਨਾਂ ਤੋਂ ਬਾਅਦ ਇਹ ਕੋਈ ਨਹੀਂ ਦੇਖਦਾ ਕਿ ਲੋਕਾਂ ਨੂੰ ਪੀਣ ਲਈ ਪਾਣੀ ਵੀ ਮਿਲ ਰਿਹਾ ਹੈ ਕਿ ਨਹੀਂ। ਇਸ ਮੌਕੇ ਲੋਕਾਂ ਨੇ ਕਿਹਾ ਕਿ ਜੇਕਰ ਜਲਦੀ ਹੀ ਪਾਣੀ ਦਾ ਕੋਈ ਹੱਲ ਨਹੀਂ ਕੱਢਿਆ ਗਿਆ ਤਾਂ ਉਹ ਆਪਣੇ ਬਜ਼ੁਰਗਾਂ, ਬੱਚਿਆਂ ਅਤੇ ਪੂਰੇ ਪਰਿਵਾਰ ਸਹਿਤ ਨਗਰ ਨਿਗਮ ਦੇ ਅੱਗੇ ਰੋਸ ਪ੍ਰਦਰਸ਼ਨ ਕਰਨਗੇ।
ਇਹ ਨਹੀਂ ਵੀ ਇਹ ਅੱਜ ਐਤਕੀ ਗਰਮੀਆਂ ਤੇ ਸਾਨੂੰ ਪਾਣੀ ਆਉਂਦਾ ਪਿਆ, ਘੱਟ ਆਉਂਦਾ ਪਿਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦਾ ਪਾਣੀ ਦੀ ਦਿੱਕਤ ਆ ਸਾਨੂੰ। ਇਹ ਨਹੀਂ ਵੀ ਗਰਮੀਆਂ 'ਚ ਆਉਂਦੀ ਹੈ, ਸਿਆਲ 'ਚ ਵੀ ਦਿੱਕਤ ਸਾਨੂੰ ਆਉਂਦੀ ਹੈ। ਜੇ ਹਲਕਾ ਫੁਲਕਾ ਮਾੜਾ ਜਿਹਾ ਆ ਵੀ ਜਾਂਦਾ ਪਾਣੀ ਘੁੱਟ, ਤਾਂ ਗੰਦਗੀ ਬੜੀ ਆਉਂਦੀ ਹੈ ਵਿੱਚ ਪਾਣੀ ਦੇ ਵਿੱਚ। ਬੱਚਿਆਂ, ਨਿਆਣਿਆਂ, ਸਿਆਣਿਆਂ ਦੇ ਸਾਰਿਆਂ ਦੇ ਪੇਟ ਖਰਾਬ ਹੁੰਦੇ ਆ। ਇਹ ਸਾਡੀ ਕੋਈ ਸੁਣਾਈ ਨਹੀਂ। ਐਮਸੀ ਕਰਦਾ, ਇਲੈਕਸ਼ਨ ਦੇ ਬਾਰੇ ਆਉਂਦੇ ਨੇ, ਹੱਥ ਜੋੜਦੇ ਨੇ, ਵੋਟਾਂ ਲੈ ਕੇ ਗਾਂਹ ਜਾਂਦੇ ਨੇ। ਉਸ ਤੋਂ ਬਾਅਦ ਸਾਨੂੰ ਪੁੱਛਦੇ ਆ ਨਹੀਂ ਪਾਣੀ ਆਇਆ, ਚਾਹੇ ਲਾਈਟ ਆਈ ਹੈ, ਚਾਹੇ ਨਹੀਂ ਆਈ। ਇੱਥੇ ਕੋਈ ਵੀ ਇੰਨੀ ਕੁ ਦਿੱਕਤ ਹੈ ਨਾ ਇਸ ਪਾਣੀ ਦੀ ਵੀ ਹੱਦ ਤੋਂ ਵੱਧ। ਛੱਬੀ ਨੰਬਰ ਵਾਰਡ ਦੇ ਰਹਿਣੇ ਵਾਲੇ ਆ, ਕਬੀਰ ਨਜ਼ਦੀਕ ਕਬੀਰ ਮੰਦਰ ਦੀ ਬੈਕ ਸਾਈਡ ਸਾਡੀ ਇੱਕ ਕਲੋਨੀ ਆ। ਕੋਈ ਸੁਣਾਈ ਹੈ ਨਹੀਂ ਇਸ ਪਾਸੇ ਦੇ ਵਿੱਚ। ਨਿਆਣੇ ਸਿਆਣੇ ਪਾਣੀ ਨੂੰ ਐਦਾਂ ਕੁ ਤਰਸਦੇ ਇੱਥੇ, ਮਤਲਬ ਵੀ ਵਾਟਰ ਸਪਲਾਈ ਦਾ ਟੈਂਕੀ ਵੀ ਨਹੀਂ ਆਉਂਦੀ ਪਾਣੀ ਦੀ ਵੀ ਅਸੀਂ ਉੱਥੋਂ ਭਰ ਕੇ ਅਸੀਂ ਪਾਣੀ ਪੀ ਸਕਦੇ ਹਾਂ।
ਜੇ ਜੇ ਸਮ
ਬਹੁਤ ਜ਼ਿਆਦਾ ਬੈਕਵਰਡ ਏਰੀਆ ਸਾਡਾ ਪੈਂਦਾ ਹੈ। ਇੱਥੇ ਕੋਈ ਸੁਣਾਈ ਹੈ ਨਹੀਂ, ਕੋਈ ਸੁਣਦਾ ਹੈ ਨਹੀਂ, ਕੋਈ ਪੁੱਛਦਾ ਹੀ ਹੈ ਨਹੀਂ ਵੀ ਕੋਈ ਇੱਥੇ ਪਰਿਵਾਰ ਕੋਈ ਕਿਸੇ ਦਾ ਰਹਿੰਦਾ ਹੈ, ਕੋਈ ਜੀਅ ਬੱਚਾ ਇੱਥੇ ਰਹਿੰਦਾ ਚਾਹੇ ਨਹੀਂ ਰਹਿੰਦਾ। ਬਹੁਤ ਜ਼ਿਆਦਾ ਦਿੱਕਤ ਸਾਨੂੰ।
ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਕੀ ਕਰੋਗੇ ਫਿਰ ਅੱਗੇ?
ਕੀ ਕਰਨਾ ਅਸੀਂ ਤੇ ਫਿਰ ਧਰਨਾ ਹੀ ਲਾਣਾ ਕਾਰਪੋਰੇਸ਼ਨ 'ਚ ਜਾ ਕੇ ਅਸੀਂ, ਜਿੰਨਾ ਕੁ ਨਿਆਣੇ ਸਿਆਣੇ ਲੈ ਕੇ।
ਨੀਨੂ ਬਾਲਾ।
ਕਿਹੜਾ ਮਹੱਲਾ ਤੇ ਕੀ ਪ੍ਰੋਬਲਮ ਆ ਰਹੀ ਹੈ?
ਸੈਲੀ ਕੁਲੀਆਂ ਕਬੀਰ ਮੰਦਰ ਦੀ ਬੈਕ ਸਾਈਡ ਪਾਣੀ ਦੀ ਪ੍ਰੋਬਲਮ ਹੈ। ਬਹੁਤ ਗੰਦਾ ਪਾਣੀ ਇੱਥੇ ਆਉਂਦਾ। ਅਸੀਂ ਬੜੇ ਵਾਰੀ ਕਹਿ ਚੁੱਕੇ ਐਮਸੀਆਂ ਨੂੰ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਇਸ ਮੁਹੱਲੇ ਦਾ। ਹਜੇ ਤੱਕ ਪੰਜ ਛੇ ਸਾਲ ਤੋਂ ਮੈਨੂੰ ਵੀ ਹੋਇਆ ਆਏ ਨੂੰ, ਇੱਥੇ ਪਾਣੀ ਦਾ ਕੋਈ ਸਮੱਸਿਆ ਨਹੀਂ ਹਜੇ ਤੱਕ ਵੀ ਨਹੀਂ ਹੋਣ ਦੀ ਸਾਡੀ। ਇਹ ਸਾਰੇ ਮੈਂਬਰ ਮੇਰੇ ਨਾਲ ਆ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਕੀ ਪਾਣੀ ਦਾ ਹੱਲ ਹੈ, ਕੀ ਨਹੀਂ। ਆਹ ਦੇਖ ਲਓ ਪਾਣੀ ਗੰਦਾ, ਇਹ ਤੁਹਾਡੇ ਸਾਹਮਣੇ ਹੀ ਹੈ।
ਕਿੰਨੀ ਦੇਰ ਦੀ ਸਮੱਸਿਆ ਹੈ?
ਦਸ ਗਿਆਰਾਂ ਸਾਲ ਤੋਂ ਤਾਂ ਮੈਨੂੰ ਹੋ ਗਿਆ ਦੇਖਦੇ ਨੂੰ, ਤੇ ਇਹ ਬਾਕੀ ਜਿਹੜੇ ਪਹਿਲੇ ਆ, ਇਹ ਦੇਖੋ ਮੇਰੇ ਤੋਂ ਪਹਿਲੇ ਜਿਹੜੇ ਆਏ ਦੇ ਆ।
ਅੱਛਾ, ਇੱਕ ਮਿੰਟ। ਹਾਂਜੀ।
ਅੱਬਲ ਤੇ ਆਂਦਾ ਹੀ ਨਹੀਂ ਪਾਣੀ, ਤੇ ਜੇ ਤੇ ਪਾਣੀ ਆਂਦਾ ਬਹੁਤ ਜ਼ਿਆਦਾ ਹੀ ਗੰਦਾ, ਤੇ ਹੁਣ ਤੇ ਪਾਣੀ ਦੀ ਸਮੱਸਿਆ ਬਿਲਕੁਲ ਵੀ ਹੈ ਨਹੀਂ ਜੇ। ਆਹ ਦੇਖ ਲਓ ਭਾਂਡੇ ਸਾਡੇ ਬਿਲਕੁਲ ਖਾਲੀ ਆ, ਪੀਣ ਤੋਂ ਵੀ ਪੀਣ ਤੋਂ ਵੀ ਬੈਠੇ ਦੇ ਆ, ਨਹਾਉਣ ਤੋਂ ਵੀ ਬੱਚੇ ਇੱਥੇ ਬੈਠੇ ਦੇ ਆ। ਬਿਲਕੁਲ ਜ਼ਿਆਦਾ ਪਾਣੀ ਸਾਡੇ ਮੁਹੱਲੇ 'ਚ ਨਹੀਂ ਆ ਰਿਹਾ।
ਜੇ ਹੱਲ ਨਹੀਂ ਹੁੰਦਾ ਤਾਂ ਫਿਰ ਕੀ ਕਰੋਗੇ ਅੱਗੇ?
ਹੈਂ?
ਜਿਸਲੇ ਹੱਲ ਨਹੀਂ ਹੁੰਦਾ ਤੇ ਅੱਗੇ ਕੀ ਕਰੋਗੇ?
ਅੱਗੇ ਫਿਰ ਹੁਣ ਦੇਖ ਲਓ ਕਾਰਵਾਈ।